ਕਾਂ, ਬਾਜ਼ ਤੇ ਖਰਗੋਸ਼। ਬਾਲ ਕਹਾਣੀ ਪੰਚਤੰਤਰ। ਇੱਕ ਵਾਰ ਇੱਕ ਪਹਾੜੀ ਦੀ ਉੱਚੀ ਚੋਟੀ ਉੱਤੇ ਇੱਕ ਬਾਜ਼ ਰਹਿੰਦਾ ਸੀ। ਉਸੇ ਪਹਾੜ ਦੇ ਪੈਰਾਂ ਵਿੱਚ ਬੋਹੜ ਦੇ ਰੁੱਖ ਉੱਤੇ ਇੱਕ ਕਾਂ ਦਾ ਆਲ੍ਹਣਾ ਸੀ। ਕਾਂ ਬੜਾ ਚਲਾਕ ਅਤੇ ਮਕਾਰ ਸੀ। ਉਹ ਹਮੇਸ਼ਾ ਇਹੀ ਸੋਚਦਾ ਰਹਿੰਦਾ ਕਿ ਬਿਨਾਂ ਮਿਹਨਤ ਕੀਤਿਆਂ ਵਧੀਆ ਖਾਣ ਨੂੰ ਕਿਵੇਂ ਮਿਲੇ। ਰੁੱਖ ਦੇ ਕੋਲ ਗੁਫਾ ਵਿੱਚ ਖਰਗੋਸ਼ ਰਹਿੰਦੇ ਸਨ। ਜਦੋਂ ਵੀ ਖਰਗੋਸ਼ ਬਾਹਰ ਆਉਂਦੇ ਤਾਂ ਬਾਜ਼ ਉੱਚੀ ਉਡਾਣ ਭਰਦੇ ਅਤੇ ਕਿਸੇ ਨਾ ਕਿਸੇ ਖਰਗੋਸ਼ ਨੂੰ ਆਪਣੇ ਪੰਜਿਆਂ ਵਿੱਚ ਚੁੱਕ ਕੇ ਲੈ ਜਾਂਦੇ। ਇੱਕ ਦਿਨ ਕਾਂ ਨੇ ਸੋਚਿਆ, "ਉਂਜ ਤਾਂ ਇਹ ਚਲਾਕ ਖਰਗੋਸ਼ ਮੇਰੇ ਹੱਥ ਨਹੀਂ ਆਉਣ ਲੱਗੇ। ਇਹਨਾਂ ਦਾ ਨਰਮ ਮਾਸ ਖਾਣ ਲਈ ਮੇਰਾ ਬੜਾ ਦਿਲ ਕਰਦਾ। ਮੈਂ ਵੀ ਅਚਾਨਕ ਝਪੱਟਾ ਮਾਰ ਕੇ ਇਹਨਾਂ ਨੂੰ ਫੜ ਲਵਾਂਗਾ।" ਕਾਂ ਨੇ ਤਰਕੀਬ ਬਣਾਈ। ਦੂਜੇ ਦਿਨ ਕਾਂ ਨੇ ਵੀ ਇੱਕ ਖਰਗੋਸ਼ ਨੂੰ ਫੜਨ ਦੀ ਇਹ ਗੱਲ ਸੋਚ ਕੇ ਉੱਚੀ ਉਡਾਨ ਭਰੀ। ਫਿਰ ਉਹਨੇ ਖਰਗੋਸ਼ ਨੂੰ ਫੜਨ ਲਈ ਬਾਜ਼ ਦੀ ਤਰ੍ਹਾਂ ਜ਼ੋਰ ਨਾਲ ਝਪੱਟਾ ਮਾਰਿਆ। ਭਲਾ ਕਾਂ ਤੇ ਬਾਜ਼ ਦਾ ਕੀ ਮੁਕਾਬਲਾ! ਖਰਗੋਸ਼ ਨੇ ਤਾਂ ਕਾਂ ਨੂੰ ਦੂਰੋਂ ਦੇਖ ਲਿਆ ਤੇ ਭੱਜ ਕੇ ਚਟਾਨ ਦੇ ਪਿੱਛੇ ਲੁਕ ਗਿਆ। ਕਾਂ ਪੂਰੇ ਜ਼ੋਰ ਨਾਲ ਚਟਾਨ ਵਿੱਚ ਵੱਜਾ। ਚਟਾਨ ਨਾਲ ਵੱਜਦਿਆਂ ਸਾਰ ਹੀ ਉਸ ਦੀ ਚੁੰਝ ਅਤੇ ਗਰਦਨ ਟੁੱਟ ਗਈ। ਉਹ ਉੱਥੇ ਤੜਫ-ਤੜਫ ਕੇ ਮਰ ਗਿਆ। ਬੱਚਿਓ, ਇਸ ਦੀ ਇਸ ਕਹਾਣੀ ਦੀ ਸਿੱਖਿਆ ਹੈ, ਨਕਲ ਕਰੋ ਪਰ ਅਕਲ ਨਾਲ।